ਧੰਵਾਦ ਜੀ ਸ਼੍ਰੀ ਅਮਰਸਰ ਸਾਹਿਬ ਦੀ ਪਵਿੱਤਰ ਧਰਤੀ ਔਰ ਮੇਰੀ ਫਰੀਦ ਦੇ ਮਾਲਕ ਸ਼੍ਰੀ ਗੁਰੂ ਹਰਗੋਬਿੰਦ ਜੀ ਦੇ ਪ੍ਰਕਾਸ਼ ਪੁਰਬਤੇ ਅੱਜ ਪਵਿੱਤਰ ਦਿਹਾੜੇ ਤੇ ਸਾਰਿਆਂ ਨੂੰ ਮੁਬਾਰਕ ਤੇ ਨਾਲ ਅੱਜ ਜੋ ਇਤਿਹਾਸਿਕ ਕੰਮ ਜਿਹੜਾ ਹੋਇਆ ਹਾਸ ਤੌਰ ਤੇ ਜ਼ਮੀਨ ਦੇ ਰਿਕਾਰਡ ਸਬੰਧੀ ਉਹਦੇ ਲਈ ਬਹੁਤ-ਬਹੁਤ ਵਧਾਈਆਂ ਤੁਹਾਨੂੰ ਸਾਰਿਆਂ ਨੂੰ ਅਲਗ-ਅਲਗ ਪਿੰਡਾਂ ਤੋਂ ਪੰਚ ਸਰਪੰਚ ਸਹਿਬਾਨ ਬਹੁਤ ਵਾਰ ਸ਼ਖਸੀਤਾ ਅਮਰ ਸਰ ਸਹਿਬਦਿਆਂ ਸਾਡੇ ਪਾਰਟੀ ਦੇ ਆਗੂਦਾਰ ਸਹਿਬਾਨ ਮੇਰੇ ਕੈਬਨਿਟ ਦੇ ਸਾਥੀ ਸਾਡੇ ਅਫਸਰ ਸਹਿਬਾਨ ਸਾਡੇ ਐਮਐਲਏ ਸਹਿਬਾਨ ਔਰ ਸਾਡੇ ਨੈਸ਼ਨਲ ਕੋਆਰਡੀਨੇਟਰ ਅਰਵਿੰਦ ਕੇਜਰੀਵਾਲ ਜੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ अरोड़ा ਜੀ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਔਰ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਇਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਇਸ ਪਵਿੱਤਰ ਧਰਤੀ ਤੋਂ ਇਸ ਸ਼ੁਭ ਕੰਮ ਦਾ ਸ਼ੁਰੂਆਤ ਕਰਨ ਦਾ ਫੈਸਲਾ ਲਿਆ ਸੀ ਅਸੀਂ ਕਿ ਕਿਉਂਕਿ ਆਪਾਂ ਪਿੰਡਾਂ ਵਾਲੇ ਆ ਸਾਰਾ ਪਤਾ ਖੱਜਲ ਖਵਾਰੀਆਂ ਜਿੰਨੀਆਂ ਤਸੀਲਾਂ ਚ ਹੁੰਦੀਆਂ ਮੈਂ ਪਹਿਲਾਂ ਵੀ ਜ਼ਿਕਰ ਕਰਦਾ ਰਿਹਾ ਕਿ ਜਦੋਂ ਇੱਕ ਵਾਰੀ ਤਸੀਲ ਚ ਵੜ ਗਏ ਪਹਿਲੀ ਗੱਲ ਤਾਂ ਜਦੋਂ ਤਸੀਲ ਚ ਵੜਦੇ ਆ ਤਾਂ ਵੱਡਿਆਂ ਰੂਹ ਨਹੀਂ ਕਰਦੀ ਹੁੰਦੀ ਵੀ ਇਸ ਬਿਲਡਿੰਗ ਦੇ ਵਿੱਚ ਬੜੀ ਏ ਫਿਰ ਉੱਥੋਂ ਨਿਕਲਣ ਦੇ ਵਿੱਚ ਹੁੰਦਾ ਵੀ ਅਛੇ ਤੀ ਨਿਕਲ ਜੀ ਕਿਉਂਕਿ ਜਿੱਥੇ ਜਾਓਗੇ ਨਚੋੜੀ ਨਚੋੜ ਲੋ ਨਿੰਬੂ ਨਚੋੜੀ ਲਈ ਬੈਠੇ ਹੁੰਦੇ ਨੇ ਖੂਨ ਨਿਚੋੜ ਲੈਂਦੇ ਜੀ ਇੱਧਰ ਜਾ ਇੱਧਰ ਜਾ ਉੱਧਰ ਨਾ ਜਾ ਆ ਕੀਲ ਖਾ ਲਿਆ ਗਲਤ ਐ ਇਹਨੂੰ ਠੀਕ ਕਰਾਉਂਦਾ ਉੱਥੇ ਜਾ ਇੱਧਰ ਮਤਲਬ ਫਿਰ ਉਤੋਂ ਕਦੇ ਆ ਤੁਸੀਂ ਆਏ ਪਟ્રોલ ਡੀਜ਼ਲ ਫੂਕ ਕੇ ਬੰਦੇ ਲਈ ਲਿਆਏ ਨੰਬਰਦਾਰ ਨੂੰ ਵੀ ਲਿਆਏ ਨਾਲ ਪਤਾ ਲੱਗ ਗਿਆ ਜੀ ਪਰਿਵਾਰੀ ਸਾਹਿਬ ਵੀ ਨਹੀਂ ਬੈਠੇ ਅੱਜ ਪਤਾ ਨਹੀਂ ਕਿੱਥੇ ਗਏ ਹੋਣੇ ਜੀ ਤਹਿਸੀਲਦਾਰ ਨਹੀਂ ਬੈਠਾ ਜੀ ਫਿਰ ਮੁੜ ਆਏ ਸੋ ਇੱਕ ਹੱਜਲ ਖਵਾਰੀਆਂ ਮੈਂ ਪਹਿਲੇ ਦਿਨ ਤੋਂ ਹੀ ਆਪਣੇ ਸੀੜੀਆਂ ਕਸਟਾਂ ਚ ਵੀ ਇਹੀ ਗੱਲ ਕਰਨਾ ਰਿਹਾ ਕਿ ਇਹ ਜਿਹੜੀਆਂ ਖੱਜਲ ਖਵਾਰੀਆਂ ਨੇ ਇਹ ਬੰਦ ਹੋਣੀਆਂ ਚਾਹੀਦੀਆਂ ਕਿ ਇਹ ਭ੍ਰਿਸ਼ਟਾਚਾਰ ਦੀ ਬਹੁਤ ਵੱਡੀ ਖੇਪ ਹੈ ਇੱਕ ਮਤਲਬ ਜਿਵੇਂ ਉਹਨਾਂ ਜਿਹੜਾ ਇਹ ਚ ਫਰਦ ਬਦਲ ਫਰਦ ਬਦਲ ਕੀ ਹੈ ਮਤਲਬ ਫਰਦ ਦੇ ਵਿੱਚ ਜੇ ਜਸਵਿੰਦਰ ਸਿੰਘ ਦਾ ਨਾਮ ਪਟਵਾਰੀ ਨੇ ਜਗਵਿੰਦਰ ਸਿੰਘ ਲਿਖਤਾ ਸਸਾ ਨਹੀਂ ਪਾਇਆ ਗੱਗਾ ਪਾਇਆ ਥੋੜੀ ਜਿਹੀ ਡੰਡੀ ਰਹਿ ਗਈ ਲਜ ਜਸਵਿੰਦਰ ਨੂੰ ਆਪਣੇ ਆਪ ਨੂੰ ਦੁਬਾਰੇ ਜਸਵਿੰਦਰ ਸਾਬਤ ਕਰਨ ਚ 10 ਸਾਲ ਲੱਗ ਜਾਂਦੇ। ਵੀ ਮੈ ਜਸਵਿੰਦਰ ਹਾਉ ਕਹਿੰਦੇ ਐ ਕਿ ਮੈ ਜਸਵਿੰਦਰ ਤੂੰ ਤਾਂ ਜਗਵਿੰਦਰ ਹੈ। ਕਾਹ ਇਹਦਾ ਜਗਵਿੰਦਰ ਬੋਲੀ ਜਾਂਦੇ ਐ ਕਿਵੇਂ ਤੂੰ ਉਹਦੇ ਕੋਲ ਜਾ ਉਹਦੇ ਕੋਲ ਜਾ ਆਪਦਾ ਨਾ ਹੀ ਠੀਕ ਕਰੋ ਤੇ ਪੈਸੇ ਲਾਈ ਜਾਂਦੇ ਦੱਸੋ ਜੀ। ਫਿਰ ਆਪਦੇ ਬਲੱਡ ਰਿਲੇਸ਼ਨ ਚ ਜਮੀਨ ਦੇਣੀ ਹੈ ਬਾਪੂ ਨੇ ਜਾਂ ਦਾਦੇ ਨੇ ਬਾਪੂ ਨੂੰ ਦੇਣੀ ਹੈ ਪੋਤੇ ਨੇ ਦੇਣੀ ਹੈ ਉਹਦੇ ਚ ਫਰੀਆਤ ਰਾਜ ਆ ਉਹ ਤਰਾਜ ਆ। ਸੋ ਇਹ ਲੱਗਦਾ ਸੀ ਯਾਰ ਮਾਲਕ ਅਸੀਂ ਆ ਜਾਂ ਕੋਈ ਇਹ ਹੋਰ ਨੇ ਅਫਸਰ ਨੇ ਮਾਲਕ ਕੇ ਜ਼ਮੀਨਾਂ ਦੇ ਵੀ ਬੋਲਦੀ ਤਾਂ ਸਾਡੇ ਨਾਂ ਹੈ ਚਲਦੀ ਇਹਨਾਂ ਦੀ ਹੈ ਸੋ ਉਹ ਸਾਰਾ ਖਤਮ ਕਰ ਲੱਗਿਆ ਚੰਝਟ ਘਰੇ ਬੈਠੇ ਤੁਸੀਂ ਅੱਜ ਕੱਲ ਹਰੇ ਕੋਲੇ ਮੋਬਾਈਲ ਫੋਨ ਆ ਦੋ ਦੋ ਤਿੰਨ ਤਿੰਨ ਵੀਨਾ ਪੜਦਾ ਪੰਜਾਬ ਦਾ ਡਾਟਾ ਆਇਆ ਸੀ ਕਿਦਨ ਖ਼ਵਾਰ ਚ ਆਬਾਦੀ ਤੋਂ ਵੱਧ ਨੇ ਆਪਣੇ ਜਿੰਨੀ ਆਬਾਦੀ ਉਸ ਤੋਂ ਵੱਧ ਮੋਬਾਈਲ ਫੋਨ ਨੇ ਦੋ ਦੋ ਤਿੰਨ ਤਿੰਨ ਹਰੇ ਕੋਲੇ ਨੇ ਔਰ ਹੈਗੇ ਵੀ ਦੂਜੇ ਨੇ ਸਮਾਰਟਫੋਨ ਨੇ ਉਹ ਵੱਡ ਨਾਲ ਤਾਂ ਜ਼ਮਾਨਾ ਹੀ ਲੰਘ ਗਿਆ ਤੋ ਉਹ ਤੇ ਤੁਸੀਂ ਜਾਓ ਇੱਕ ਵਾਰੀ ਤੁਸੀਂ ਛਿੱਤ ਕੇ ਫਸ ਅੱਧਾ ਪੜਾ ਤੁਹਾਡੇ ਕੋਲ ਆਇਆ ਕਰੋ ਕਰੀ ਯਾਰ ਕੰਮੇ ਕਰਦੇ ਹੁੰਦੇ ਨੇ ਅੱਜ ਵੀ ਬੈਠੇ ਮੈਨੂੰ ਲੋਕ ਮਿਲੇ ਬਾਹਰ ਬੈਠੇ ਆ ਉਹ ਕਹਿੰਦਾ 13 ਸਾਲ ਤੋਂ ਕਹਿੰਦਾ ਜੀ ਇੰਤਕਾਲ ਦਾ ਇੰਤਜ਼ਾਰ ਕਰ 13 ਸਾਲ ਪਹਿਲਾਂ ਕਹਿੰਦਾ ਪਿਤਾ ਜੀ ਦੀ ਮੌਤ ਹੋ ਗਈ ਸੀ ਉਹ ਇੰਤਕਾਲ ਨਹੀਂ ਚੜਿਆ 13 ਸਾਲ ਤੋਂ ਕਹਿੰਦਾ ਮੈਂ ਕਿਹਾ ਜੀ ਕਿੰਨੇ ਗੇੜੇ ਮਾਰ ਗਏ ਉਹਦਾ ਹਣਕੇੜਤ ਮਾਰ ਗਿਆ ਬੇਟਾ ਹਣਕੇੜਤ ਗੇੜੇ ਵੱਜ ਗਏ ਉਦੋਂ ਮੇਰੀ ਦਾੜੀ ਕਾਲੀ ਹੁੰਦੀ ਸੀ ਕਹਿੰਦਾ ਜਦੋਂ ਮਤਲਬ ਇੱਥੇ ਆਉਣ ਲੱਗੇ ਕਚਾਰੀਆਂ ਚੋਂ ਚਿੱਟੀ ਹੋ ਗਈ ਆ ਹਾਲਾਤ ਨੇ ਤੇ ਕਹਿੰਦਾ ਹੁਣ 9 ਤਰੀਕ ਨੂੰ ਅਪਲਾਈ ਕੀਤਾ 10 ਨੂੰ ਕੰਮ ਬਣ ਗਿਆ ਕਹਿੰਦਾ ਤਾਂ ਦੋ ਦਿਨਾਂ ਚ ਹੋ ਗਿਆ ਇਹ ਕੰਮ ਸੋ ਇਹ ਹੋ ਸਕਦਾ ਸੀ ਪਰ ਉਹ ਪਹਿਲਾਂ ਕਿਉਂ ਕਿ ਉਹਦਾ ਹਿੱਸੇ ਨੇ ਦਾਹ ਕਹਿੰਦੇ ਨਹੀਂਗੇ ਵੀ ਭਾਈ ਅਸੀਂ ਕੀ ਕਰੀਏ ਤਾਹਾਂ ਦੇਣੇ ਹੁੰਦੇ ਨੇ ਤਾਹਾਂ ਪਤਾ ਨਹੀਂ ਕਿੱਥੇ ਤੱਕ ਜਾਂਦੇ ਸੀਗੇ ਥੱਲੋਂ ਚੱਲ ਪੈਂਦਾ ਕੰਮ ਤਾਹਾਂ ਤੱਕ ਜਾਈ ਜਾਂਦਾ ਜਾਈ ਜਾਂਦਾ ਤਾਹਾਂ ਦੇਣੇ ਨੇ ਜੀ ਠੀਕ ਹੈ ਜੀ ਸੋ ਇਸ ਕਰਕੇ ਇਹ ਜਿਹੜਾ ਤਾਹਾਂ ਥੱਲੇ ਵਾਲਾ ਬੁੱਧਵਾਰ ਵੀਰਵਾਰ ਵਾਲਾ ਕੰਮ ਇਹ ਸਾਰਾ ਬੰਦ ਹੋਊਗਾ ਅਸੀਂ ਤਹਿਸੀਲਾਂ 'ਚ ਪਹਿਲਾਂ ਹੀ ਕਰਤਾ ਆਨਲਾਈਨ ਰਜਿਸਟਰੀਆਂ ਵੀ ਕਰਤੀਆਂ ਮੁਹੱਲੀ ਤਾਂ ਅਸੀਂ ਪਾਇਲਟ ਉਹਦਾ ਉਹਦੇ ਘਾਟਨ ਕਰਤਾ ਤੇ ਨਾ ਇੱਥੇ ਹੁਣ ਲਗਭਗ ਐਸੇ ਮਹੀਨੇ 'ਚ ਸਾਰੇ ਪੰਜਾਬ ਦੇ ਤਹਿਸੀਲਾਂ 'ਚ ਹੋ ਜਾਊਗਾ ਔਰ ਇੱਕ ਹੋਰ ਗੱਲ ਹੈ ਫਰਜ਼ ਕਰ ਲਓ ਤੁਸੀਂ ਰਜਿਸਟਰੀ ਕਰਾਉਣੀ ਹੈ ਤੁਸੀਂ ਆਨਲਾਈਨ ਰਜਿਸਟਰੀ ਆਪ ਵੀ ਲਿਖ ਸਕਦੇ ਹੋ ਗਵਰਨਮੈਂਟ ਵੱਲੋਂ ਲਿਖਿਆ ਹੋਇਆ ਇੱਕ ਜਿਹੜਾ ਡਰਾਫਟ ਮਾਈ ਡੀਡ ਇੱਕ ਆਉਂਦਾ ਉਹ ਤੇ ਕਲਿੱਕ ਕਰਕੇ ਤਾਂ ਉਹਦੇ ਵਿੱਚ ਸਿੱਧਾ ਸੌਖਾ ਪੰਜਾਬੀ ਚ ਕਰਤੀ ਦੀ ਰਿਸਟਰੀ ਵੀ ਆ ਆ ਵੇਚਣ ਵਾਲਾ ਹੈ ਆ ਖਰੀਦਣ ਵਾਲਾ ਹੈ ਇੰਨੇ ਪੈਸੇ ਇਹਦਾ ਕਲੈਕਟਰ ਰੇਟ ਹੈ ਇੰਨਾ ਤੇ ਹੁਣ ਇਹਦਾ ਮਾਲਕ ਆ ਹੋ ਜਾਊਗਾ ਤੁਸੀਂ ਆਪ ਸਬਮਿਟ ਕਰ ਦਿਓ ਜਾਂ ਫਿਰ ਸੇਵਾ ਕੇਂਦਰ ਉੱਥੇ ਖੋਲ ਤੇ ਤਸਵੀਰ ਉੱਥੇ ਕਰਵਾ ਲਓ ਲਿਖ ਕੇ ਇੱਕ ਮਿੰਟ ਚੋਂ ਆਨਲਾਈਨ ਹੋ ਜਾਊਗਾ 7 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਨੇ ਕੋਈ ਤਰਾਜ ਹੋਇਆ ਤਾਂ ਉਹ ਆਜੂਗਾ ਨਾ ਹੋਇਆ ਤਾਂ 7 ਦਿਨਾਂ ਤੋਂ ਬਾਅਦ ਇਹ ਮੰਨਿਆ ਜਾਊਗਾ ਰਿਸਟਰੀ ਬਿਲਕੁਲ ਸਹੀ ਤੇ ਸ੍ਰਿਸ਼ਟੀ ਕਰਨੀ ਪਊਗੀ ਤੇ ਫਰਜ ਕਰ ਲੋ ਤੁਸੀਂ ਕਹਿੰਦੇ ਹੋ ਯਾਰ ਇੱਥੇ ਭੀੜ ਹੁੰਦੀ ਐ ਜਨਾਲੇ ਜਾਂ ਅਮਰਸਰ ਵਾਲੀ ਕਚੈੜੀ ਚ ਭੀੜ ਹੁੰਦੀ ਐ ਤੇ ਜੇ ਤੁਹਾਨੂੰ ਲੱਗਦਾ ਵੀ ਯਾਰ ਇਹ ਤਹਿਸੀਲਦਾਰ ਯਾਰ ਪਹਿਲਾਂ ਵੀ ਆਪਣੇ ਨਾਲ ਖਾਰਜੀ ਖਾਂਦਾ ਰਿਹਾ ਐ ਵੀ ਇਹਨੇ ਕਰਨਾ ਨਹੀਂ ਇਹਨੇ ਕੋਨਾ ਕੋਈ ਹੋ ਕਰਨਾ ਤਾਂ ਤੁਸੀਂ ਜ਼ਰੂਰੀ ਨਹੀਂ ਵੀ ਉੱਥੇ ਹੀ ਕਰਾਉਣੀ ਐ ਰਿਸਟਰੀ ਅੰਮਰਸਰ ਜ਼ਿਲ੍ਹੇ ਦੀਆਂ ਜਿੰਨੀਆਂ ਵੀ ਤਹਿਸੀਲਾਂ ਨੇ ਜਿੱਥੇ ਮਰਜੀ ਜਾ ਕੇ ਕਰਾ ਲਿਓ ਰਿਸਟਰੀ ਉਧਰ ਰਿਕਾਰਡ ਤੇ ਚੜ ਜਾਊਗਾ ਵਸਾਰਾ ਮੁਹੱਲਿੱਤ ਜ਼ਿਲ੍ਹੇ ਦੀਆਂ ਸੱਤ ਤਹਿਸੀਲਾਂ ਨੇ ਜਿੱਥੇ ਮਰਜੀ ਜਾ ਕੇ ਕਰਾ ਲਓ ਜੀ ਫਿਰ ਸਾਨੂੰ ਵੀ ਪਤਾ ਲੱਗੂਗਾ ਇਹ ਇਹਦੇ ਨਾਲ ਇੱਕ ਹੋਰ ਹੋਊਗਾ ਸਾਨੂੰ ਇਹ ਪਤਾ ਲੱਗੂਗਾ ਵੀ ਕਿਹੜੇ ਤਹਿਸੀਲਰ ਕੋਲ ਜਾਣਾ ਜੇ ਮੇਰੇ ਤਾਂ ਮਿਲ ਠੀਕ ਹੈ ਬੰਦਾ ਉਹ ਤੇ ਯਕੀਨ ਕਰਦੇ ਆ ਲੋਕ ਕਿਹੜੇ ਕੋਲ ਜਾਂਦੇ ਨਹੀਂ ਹੈਗੇ ਫਿਰ ਸਿੱਖ ਦਿਖਾ ਤੇਰੇ ਕੋਲ ਕਿਉਂ ਨਹੀਂ ਆਉਂਦੇ ਭਾਈ ਤੂੰ ਕੀ ਕਰਦਾ ਹੈ ਤੇਰੇ ਕੋਲ ਆਉਂਦੇ ਕਿਉਂ ਨਹੀਂ ਅgetElementById ਦੂਰ ਜਾਂਦੇ ਨੇ ਤੇ ਤੇਰੇ ਨਾਲ ਦੂਰ ਜਾਂਦੇ ਨੇ ਵੀ ਇੱਥੇ ਇੱਥੇ ਦੇ ਮੱਥੇ ਲੱਗਣ ਨਾਲ ਉੱਧਰ ਚਲੀਏ ਫੇ ਸਾਨੂੰ ਪਤਾ ਲੱਗ ਜੂਗਾ ਤੈਨੂੰ ਵੀ ਇਹ ਦੇ ਗੜਬੜ ਕਰਦਾ ਹੈ ਬਦਲੀ ਕਰ ਦਾਂਗੇ ਆ ਐ ਬੜੂਆ ਕੰਮ ਇਹ ਇਹ ਜਿਹੜੇ ਨੇ ਨਾ ਪੁਰਾਣੇ ਜਿਹੜੇ ਇਹਨਾਂ ਨੇ ਪਾਏ ਹੋਏ ਨੇ ਸਿਆਪੇ ਐਦਾਂ ਕਰਨੇ ਪੈਣਗੇ ਠੀਕ ਹੈ ਇਨਕਲਾਬੀ ਸਟੈਪ ਕ੍ਰਾਂਤੀਕਾਰੀ ਸਟੈਪ ਲੈ ਕੇ ਹੋਰ ਤਾਂ ਕੋਈ ਹੱਲ ਨਹੀਂ ਹੈਗਾ ਨੂੰ ਕਹਿਣ ਨੂੰ ਕਹਿ ਲੋ ਗਾਂਝੀ ਪਟਵਾਰੀ ਬਦਲ ਤਾ ਸੱਜੀ ਲੱਬਤਾ ਜਿਹੜਾ ਬਦਲ ਕੇ ਆ ਜਾਂਦਾ ਉਹ ਲੱਗ ਜਾਂਦਾ ਕੰਮ ਜਿਹੜਾ ਜਿੱਥੇ ਬਦਲ ਕੇ ਜਾਂਦਾ ਉੱਥੇ ਲੱਗ ਜਾਂਦਾ ਉਹ ਤਾਂ ਆਪਾਂ ਦੇ ਘਰ ਦਾ ਕੂੜਾ ਕੰਧ ਦੇ ਪਰਲੇ ਪਾਸ ਸਿੱਟਦਾ ਇਹ ਨਾਲ ਆਪਣਾ ਘਰ ਥੋੜੀ ਸਾਫ਼ ਹੋ ਗਿਆ ਗੌਂਡੀਆਂ ਦੇ ਗੰਦ ਪੈ ਗਿਆ ਗੰਦ ਤਾਂ ਉੱਥੇ ਹੀ ਫਿਰਦਾ ਨਾ ਫਿਰ ਸੋ ਇਸ ਕਰਕੇ ਸਾਰਾ ਹੀ ਸਿਸਟਮ ਸਾਫ਼ ਕਰਨਾ ਪਊਗਾ ਤੇ ਅੱਜ ਜਿਹੜਾ ਤੁਸੀਂ ਅੱਜ ਦੇਖਿਆ ਸਾਡੀ ਇਹ ਕਾਫੀ ਦੇਰ ਦੀ ਇੱਛਾ ਹੈ ਮੈਂ ਕਈ ਵਾਰੀ ਕਿਹਦੀ ਵਾਰ ਸਾਨੂੰ ਗੱਲ ਕਰ ਚੁੱਕਿਆ ਬੱਲੀ ਨੇੜੇ ਲੱਗਦੀ ਜਾਂਦੀ ਐ ਤੇ ਜਿਹੜੇ ਸਾਬ ਨਾਲ ਅੱਜ ਹੋਇਆ ਵੀ ਆਮ ਤੌਰ ਤੇ ਲੀਡਰ ਜਿਹੜੇ ਨੇ ਉਹ ਕਿਸੇ ਚੀਜ਼ ਦਾ ਉਦਘਾਟਨ ਕੋਈ ਆ ਐ ਕੈਂਚੀ ਨਾਲ ਵਿਆਜਾ ਖੋਲਤਾ ਜੀ ਦਫਤਰ ਇੱਥੇ ਅੱਜ ਇੱਥੇ ਆ ਖੋਲਤਾ ਆ ਐ ਕੈਂਚੀ ਕੱਟ ਫੀਤਾ ਕੱਟ ਕੇ ਕਰਦੇ ਬਸ ਥੋੜੇ ਜਿਹੇ ਦਿਨ ਹੋਰ ਦਿਓ ਤੁਸੀਂ ਸਾਨੂੰ ਪਹਿਲੀ ਵਾਰ ਹੋਊਗਾ ਦੇਸ਼ 'ਚ ਕਿ ਅਗਾਸਤ ਤੱਕ ਤੱਕ ਕਰਦਾਂਗੇ ਕੰਮ ਇਹ ਪਹਿਲੀ ਵਾਰ ਹੋਊਗਾ ਕਿ ਅਸੀਂ ਪਹਿਲੇ ਪਟਵਾਰਖਾਨੇ ਨੂੰ ਜਿੰਦਾ ਲਾ ਕੇ ਕੰਡਨ ਕਰਾਂਗੇ ਇਹ ਬੰਦ ਹੈ ਜੀ ਤਾਂ ਕਮੀ ਹੈ ਨਹੀਂ ਜਦੋਂ ਇਹਦਾ ਕੋਈ ਠੀਕ ਹੈ ਨਾ ਜਿੰਦਾਬਾਦ ਆਮ ਆਪੀ ਜਿੰਦਾਬਾਦ ਫਰਦਾ ਔਨਲਾਈਨ ਹੋ ਗਈਆਂ ਫਰਦਬਦਲ ਔਨਲਾਈਨ ਹੋ ਗਿਆ ਇੰਤਕਾਲ ਔਨਲਾਈਨ ਹੈ ਜ਼ਮੀਨ ਦੀ ਮੈਪਿੰਗ ਡਰੋਨ ਨਾਲ ਹੁੰਦੀ ਹੈ ਰਿਸਟ ਰਿਸਟਰੀ ਕਰਨ ਨੂੰ ਤੇ ਤਹਿਸੀਲਦਾਰ ਫੋਟੋ ਖਿਡਾਉਣੀ ਪੈਂਦਾ ਤਹਿਸੀਲ ਜਾਣਾ ਪੈਂਦਾ ਫੇ ਕੀ ਕੰਮ ਰਹਿ ਗਿਆ ਜੀ ਕੀ ਕੰਮ ਰਹਿ ਗਿਆ ਪਤਾ ਗਿੜੀ ਮਾਰੀ ਜਾਂਦੇ ਆ ਨਾਲੇ ਮਤਲਬ ਫਰਵਰੀ ਸਾਹ ਉਹ ਉਹ ਐਂ ਐਂ ਹੁੰਗੋਏ ਪੈਦਾ ਐਂ ਜਿਹੜੀ ਹੁੰਗਲੀ ਕਾ ਲਾਤ ਵੀ ਨਹੀਂ ਮਲਾਉਂਦਾ ਹਾਂ ਹੱਥ ਵੀ ਨਹੀਂ ਮਲਾਉਂਦਾ ਬੜਾ ਤੇ ਫਿਰ ਉਹੀ ਦੂਜਾ ਗੱਲ ਆ ਤਾਂ ਦੱਸਿਆ ਬਾਰ ਉਹ ਕਹਿੰਦਾ ਜੀ ਕੀ ਕਰੀਏ ਪਹਿਲਾਂ ਆਉਂਦੇ ਸੀ ਕਦੇ ਜਿੱਦੇ ਬੈਂਦਾ ਸੀ ਉਹਦੇ ਕਹਿੰਦੇ ਬੱਟਾ ਭਾਰੀ ਲੈ ਜਾਂਦੇ ਹੁੰਦਾ ਸੀ ਬੱਟਾ ਭਾਰੀ ਦਾ ਮਤਲਬ ਵੀ ਵੱਧ ਪੈਸੇ ਮੰਗਦਾ ਸੀ ਕਹਿੰਦੇ ਉੱਚ ਨਹੀਂ ਦੁੱਲਦੇ ਸੀ ਅਸੀਂ ਫਿਰ ਸੋ ਬਹੁਤ ਜ਼ਿਆਦਾ ਹੋ ਸੀ ਅੱਜ ਕੋਈ ਨਹੀਂ ਕਹਿੰਦੇ ਵੀ ਵੀ ਬੇਰਜ਼ਗਾਰ ਕਰ ਦਾਂਗੇ ਕਿਸੇ ਵੀ ਵਿਭਾਗ ਵਿੱਚ ਕੋਈ ਪਰ ਇੰਨਾ ਕਹਿੰਦੇ ਕੰਮ ਬਦਲ ਦਾਂਗੇ ਕੋਈ ਹੋਰ ਕੰਮ ਕਰ ਲੈਣਾਂਗੇ ਗਵਰਨਮੈਂਟ ਨੇ ਕੰਮ ਤਾਂ ਲੈਣੀ ਹੈ ਜਿੱਥੇ ਮਰਜ਼ੀ ਕੰਮ ਲਵੇ ਗਵਰਨਮੈਂਟ ਉਹਨੂੰ ਤਾਂ ਰੈਵਨਿਊ ਡਿਪਾਰਟਮੈਂਟ ਚ ਲੈ ਲਾਂਗੇ ਜੀਐਸਟੀ ਚ ਲੈ ਲਾਂਗੇ ਅੰਕੜਾ ਪੁਹਾਵਾ ਇਰੀਗੇਸ਼ਨ ਹੈ ਸੜਕ ਤੇ ਪਰ ਇਹ ਹੈ ਵੀ ਥੋੜਾ ਜਿਹਾ ਛਡਾ ਦਾਂਗੇ ਬਸ ਤੂੰ ਹੀ ਕਹੋਗਾ ਆ بڑا ਪੁੱਣ ਵਾਲਾ ਕੰਮ ਕਰਤਾ ਯਾਰ ਹੈਨਾ ਉਹਦੇ ਚ ਹੁੰਦਾ ਨਾ ਲੋਕ ਪਹਿਲਾਂ ਹੁਣ ਵੀ ਕਹਿੰਦੇ ਨੇ ਹਾਂਜੀ ਹਲੇ ਨੋ ਵੀ ਲੋਕ ਹੀ ਬਦਲੂਗਾ ਮੈਂ ਉਹੀ ਕਹਿੰਨਾ ਆ ਹੁਣ ਜਿਹੜਾ ਆਊਗਾ ਨਾ ਜਿਹੜਾ ਹੁਣ ਨਵਾਂ 15 20 ਜੂਨ ਦੇ ਨੇੜੇ ਤੇ ਹੋ ਜੂਗਾ ਸਾਰੇ ਪੰਜਾਬ ਚ ਮੁਹਾਲੀ ਕਰਤਾ ਲੋਗ ਉਹ ਲੋੜ ਹੀ ਨਹੀਂ ਸੇਵਾ ਕੇਂਦਰ ਚ ਜੋ ਰਿਸਟਰੀ ਲਿਖੋ ਜੀ ਤੇ ਜਾ ਆਪ ਲਿਖੋ ਕਰੇ ਰਿਸਟ੍ਰਿਕਟ ਬਾਤ ਹੈ ਉਹ ਹੀ ਤਾਂ ਕਰਦੇ ਆ ਉਹ ਸਾਡੇ ਕੋਲੇ ਇੱਕ ਸ਼ਿਕਾਇਤ ਆ ਗਈ ਕਿਸੇ ਤਹਿਸੀਲਦਾਰ ਦੀ ਵੀ ਪੈਸੇ ਲੈਂਦਾ ਅਸੀਂ ਕਹਿੰਦੇ ਚਲ ਠੀਕ ਐ ਅਸੀਂ ਚੈੱਕ ਕਰੀਏ ਕੈਮਰੇ ਲਾਤੇ ਵੀ ਕੋਈ ਪੈਸੇ ਨਹੀਂ ਲਿਆ ਉਹਨੇ ਉੱਥੇ ਤੇ ਉਹ ਕਹਿੰਦਾ ਹੀ ਲੈਂਦਾ ਅਸੀਂ ਕਹਿੰਦਾ ਯਾਰ ਸਾਡੇ ਕੋਲੇ ਤਾਂ ਤਿੰਨ ਚਾਰ ਦਿਨ ਦੀ ਰਿਕਾਰਡਿੰਗ ਪਈ ਐ ਕੋਈ ਪੈਸਾ ਨਹੀਂ ਲਿਆ ਕਹਿੰਦਾ ਨਾ ਨਹੀਂ ਲੈਂਦਾ ਤੁਸੀਂ ਦੇਖੋ ਸੀ ਅਈ ਕਰ ਕੋਲੇ ਵੀ ਲਾਦੇ ਵੀ ਜਿੱਥੇ ਘਰੇ ਕੋਲੇ ਨਾ ਬੁਲਾਉਂਦਾ ਹੋਵੇ ਬਾਅਦ ਕਿਸੇ ਨੂੰ ਉੱਥੇ ਵੀ ਨਹੀਂ ਆਇਆ ਕੋਈ ਫੇਰ ਅਸੀਂ ਪਤਾ ਕੀਤਾ ਕਿਵੇਂ ਕਹਿੰਦਾ ਕੰਮ ਫੇਰ ਪਤਾ ਲੱਗਿਆ ਜੀ ਥੋੜਿਆ ਕੋ ਕਰਕੇ ਵੀਡੀਓ ਦੀ ਵੀ ਉਹ ਹਰ ਤੀਜੀ ਰਿਸਟਰੀ ਮੋੜ ਦਿੰਦਾ ਸੀ ਵੀ ਠੀਕ ਨਹੀਂ ਲਿਖੀ ਹੋਈ ਦੁਬਾਰਾ ਲਿਖਾ ਕੇ ਲਿਓ ਨਾਲ ਹੀ ਉਹਦਾ ਕੋਈ ਖੜਾ ਹੁੰਦਾ ਸੀ ਉੱਥੇ ਉਹਨਾਂ ਦੇ ਨਾਲ ਏਜੰਟ ਜੇ ਖੜੇ ਹੁੰਦੇ ਆ ਉਹ ਕਹਿੰਦਾ ਕੀ ਹੋ ਗਿਆ ਮੂਰਤੀ ਲੈ ਮੈਨੂੰ ਦਿਖਾ ਉਹ ਕਿੱਥੋਂ ਲਗਾਈ ਫਿਰਦਾ ਇਹ ਬਣਾ ਅੱਛਾ ਜੀ ਮੈਂ ਕਰਾਉਣਾ ਤਾਂ ਉੱਥੇ ਲੈ ਜਾਂਦਾ ਉਹਨਾਂ ਕੋਲੇ ਕੋਈ ਚੁੱਪ 15 ਨੰਬਰ ਚੈਂਬਰ ਚ ਚਲਾ ਜਾ ਉਹ ਕਹਿੰਦਾ ਕਿੱਥੋਂ ਲਖਾ ਲਈ ਇਹ ਨਹੀਂ ਹੋਣੀ ਇਹਨਾਂ ਅੱਛਾ ਜੀ ਕਿਵੇਂ ਕਰਨਾ ਹੈ ਕਰਾਜੀ ਕਰਾਉਣੀ ਹੈ ਹੋਰ ਯਾਰ ਖਰਾਬ ਬਹੁਤ ਘੇੜੇ ਵੱਜ ਗਏ 18 ਨੰਬਰ ਚ ਭੇਜ ਦੇ ਇਹਨੂੰ 18 ਨੰਬਰ ਚ ਭੇਜਤਾ 18 ਵਾਲੇ ਨੂੰ ਮੈਸੇਜ ਕਰਤਾ ਵੀ ਆ ਗਿਆ ਤੇ ਉਹਨੇ ਕਹਿਤਾ ਕਹਿੰਦਾ ਵੀ 50000 ਲੱਗੂ ਕਹਾਂ ਯਾਰ ਜ਼ਿਆਦੇ ਹੈ ਗੱਲ 25 ਤੇ 30 ਤੇ ਨਿਪਟ ਗਈ 30 ਲਿਬੜੀ ਉਹ ਬਸ ਸਟੋਰੀ ਹਿਸਟਰੀ ਦੇ ਵਿੱਚ ਹੀ ਲਿਖ ਦਿੰਦੇ ਸੀ ਬਸੀ ਕਨਵੀਸ ਜੇ ਵੀ ਬਾ ਹੱਕ ਰਕਬਾ ਬਾ ਰਕਮ ਬਾ ਵਸੂਲ ਬਾ ਹੁਕਮ ਬਾ ਉੱਤਰ ਬਾ ਦੱਖਣ ਲੈ ਉਹ ਦੁਬਾਰੇ ਲੈ ਜਾਂਦੇ ਸੀ ਉਹ ਹਾਂ ਹੁਣ ਹੁਣ ਸੁਣ ਸਹੀ ਲਿਖੀ ਹੋਇਆ ਕਿਉਂਕਿ ਲਿਖਤਾ ਵੀ ਆ ਗਏ ਪੈਸੇ ਆ ਗਏ ਉਰਦੂ ਚ ਹੁੰਦਾ ਸੀ ਨਾ ਸਮਝ ਆਵੇ ਸਿੱਧਾ ਪੰਜਾਬੀ ਚ ਕਰਤਾ ਕਿਹੜਾ ਬਾ ਰਕਬਾ ਬਾ ਹਕੂਕ ਬਾ ਉੱਤਰ ਬਾ ਦੱਖਣ ਕੀ ਹੈ ਯਾਰ ਸਹੀ ਹੈ ਨਾ ਹਾਂ ਮਨੁੱਖ ਸਾਰਿਆਂ ਅੰਦਰ ਲੀਆਂ ਪਤਾ ਇਹਨਾਂ ਨੇ ਪਹਿਲਾਂ ਤਾਂ ਤਾਂ ਬੋਲੀ ਜਾਂਦਾ ਮੈਂ ਕਦੋਂ ਦਾ ਕਿੰਨੇ ਸਾਲਾਂ ਦਾ ਸੋ ਇਸ ਕਰਕੇ ਇਹੇ ਚੀਜ਼ਾਂ ਖਾਣ ਸਾਨੂੰ ਐਸੇ ਇਸ ਤਰ੍ਹਾਂ ਦੇ ਸਟੈਪ ਨਾਲ ਕੱਕਣੇ ਪੈਣਗੇ ਕਿਉਂਕਿ ਖੱਜਲ ਖਾਰੇ ਦੇਖੋ ਹਰੇਕ ਬੰਦਾ ਦੇਖੋ ਆਪਣੇ ਘਰੇ ਰਾਜਾ ਇੱਜ਼ਤਾਰੇ ਉੱਥੇ ਜਾ ਕੇ ਬੇਇੱਜ਼ਤੀ ਹੁੰਦੀ ਆ ਉਹ ਬੁੜਿਆ ਰੋਜ਼ ਮੂੰਹ ਚੱਕ ਕੇ ਆ ਜਾਂਦਾ ਅਰੇ ਵੀਰਵਾਰ ਨੂੰ ਆ ਜੀ ਦੱਸੋ ਜੀ ਪਾਤਰ ਸਾਹਿਬ ਦਾ ਸ਼ੇਰ ਹੈ ਪਿੰਡ ਵਿੱਚ ਜਿਹਦੇ ਗੱਡੇ ਚੱਲਦੇ ਹੁਕਮ ਅਤੇ ਸਰਦਾਰੀ ਪਿੰਡ ਵਿੱਚ ਜਿਹਦੇ ਗੱਡੇ ਚੱਲਦੇ ਹੁਕਮ ਅਤੇ ਸਰਦਾਰੀ ਸ਼ਹਿਰ ਜਾ ਕੇ ਬਣ ਜਾਂਦੇ ਨੇ ਬਸ ਦੀ ਇੱਕ ਸਵਾਰੀ ਸ਼ਹਿਰ ਜਾ ਕੇ ਤੁਸੀਂ ਇੱਕ ਤਹਿਸੀਲਦਾਰ ਚ ਤਹਿਸੀਲਾਂ ਚ ਜਾ ਕੇ ਦਫ਼ਤਰਾਂ ਚ ਜਾ ਕੇ ਬੇਜਤੀਆਂ ਕਰਾਉਂਦੇ ਜੀ ਸਾਡੇ ਬਜ਼ੁਰਗ ਕਿੰਨੇ ਸਾਲ ਹੋ ਗਏ ਜੀ ਹੁਣ ਇੱਜ਼ਤ ਦੀ ਠਕੋਟ ਠਕਟ ਇੱਜ਼ਤ ਮਿਲੂਗੀ ਮਾਨ ਸਨਮਾਨ ਮਿਲੂਗਾ ਹੁਣ ਏਸੀ ਤਹਿਸੀਲਾਂ ਬਣਾਤੀਆਂ ਏਸੀ ਸਬਡਿਵੀਜ਼ਨਾਂ ਬਣਾਤੀਆਂ ਵੇਟਿੰਗ ਏਰੀਆ ਪਾਣੀ ਪੀਣ ਨੂੰ ਵਧੀਆ ਬਾਥਰੂਮ ਹੁਣ ਹੈ ਨਹੀਂ ਹੈਗਾ ਵੀ ਯਾਰ ਕਿੱਥੇ ਫਸ ਗਏ ਨਾਲੇ ਮੈਂ ਤਾਂ ਉਹ ਵੀ ਕਹਤਾ ਮੈਂ ਕਿ ਯਾਰ ਲਾਲ ਜੀ ਹਿੱਟਾ ਨਹੀਂ ਲਾਉਣੀਆਂ ਕਿਸੇ ਵੀ ਬਿਲਡਿੰਗ 'ਚ ਵਧੀਆ ਹੋਰ ਰੰਗਦਿਆਂ ਲਾਓ ਲਾਲ ਜੀ ਹਿੱਟਾ ਤੋਂ ਦੁਖੀ ਆਏ ਪਏ ਆ ਲਾਲ ਜੀ ਹਿੱਟਾ ਦਾ ਮਤਲਬ ਹੈ ਲੁੱਟ ਹੋਊਗੀ ਇਹ ਲੋਕਾਂ ਨੂੰ ਐ ਲੱਗਦਾ ਸਾਡਾ ਖੂਨ ਹੀ ਲੱਗਿਆ ਹੋਇਆ ਇਹਨਾਂ ਅੱਟ ਬੱਸ ਲੱਗਿਆ ਵੀ ਹੋਇਆ ਯਾਰ ਵੈਸੇ ਸੋ ਇਟੇ ਹੀ ਬਦਲ ਗਏ ਜਦ ਰੰਗ ਬਦਲ ਹੋ ਗਿਆ ਲੋਕਾਂ ਨੇ ਜਾਣ ਨੂੰ ਜੀ ਕਰੇ ਵੀ ਵਧੀਆ ਯਾਰ ਚਲੋ ਬਿਲਡਿੰਗ ਵਧੀਆ ਹੀ ਲਾ ਦਈਏ ਚਲੋ ਠੀਕ ਹੋਊਗਾ ਪਹਿਲਾਂ ਵਾਲੀ ਤਸੀਲ ਸੋ ਪਹਿਲੀ ਇਮੇਜ ਬਣਾ ਰੱਖੀਆ ਵੀ ਐਂ ਐਂ ਪੈਸੇ ਦੇਣੇ ਪੈਣਗੇ ਆ ਤਾਂ ਇਹ ਤਾਂ ਕੰਮ ਚੱਲੂਗਾ ਚੱਲੂਗਾ ਜਮ੍ਹਾਂ ਬੰਦੀਆਂ ਫਰਦਾਂ ਇੰਤਕਾਲ ਹਨਾ ਜਾਂ ਐਨ ਆਰ ਆਈ ਭਰਾ ਨੇ ਉੱਥੇ ਬੈਠੇ ਉਹਨਾਂ ਨੇ ਸ਼ਿਕਾਇਤਾਂ ਆਉਂਦੀਆਂ ਸੀ ਸਾਡੀ ਜ਼ਮੀਨ ਦਾ ਬਲੀ ਜੀ ਸਾਡਾ ਕੀ ਇੰਤਕਾਲ ਸਾਨੂੰ ਆਉਣਾ ਪਊਗਾ ਜੀ ਟਿਕਟ ਲੈ ਕੇ ਆਉਣਾ ਪੈਂਦਾ ਫਿਰ ਇੱਥੇ ਦੀ ਟਾਈਮ ਮਿਲਦਾ ਹਨਾ ਜਾਣਾ ਹੈ ਜੀ ਕੰਮ ਤੇ ਉੱਥੇ ਸਾਡਾ ਕੰਮ ਛੁੱਟ ਜੂਗਾ ਉਹ ਸਾਰਾ ਹੋਣਾ ਆਨਲਾਈਨ ਬੈ ਕੇ ਤੇਨਾਰੇ ਭਰਾ ਵੀ ਮਿਲੇ ਮੈਨੂੰ ਉਹ ਕਹਿੰਦੇ ਜੀ ਇਹ ਕੰਮ ਪਹਿਲਾਂ ਸਾਨੂੰ ਘਰੇ ਮਾਨਨੇ ਪੈਂਸੀਗਾ ਮੋਬਾਈਲ ਤੇ ਹੋ ਗਿਆ ਜੀ ਕਹਿੰਦੇ ਕੰਮ ਤੇ ਅੱਜ ਅਸ ਤਾਂ ਇਹੀ ਕਹਿਣ ਆਇਆ ਤੁਹਾਨੂੰ ਵੀ ਧੰਨਵਾਦ ਜੀ ਬਹੁਤ ਬਹੁਤ ਵੀ ਸਾਨੂੰ ਜਿਹੜਾ ਕੋਕੋ ਆਪ ਉੱਥੇ ਜਾ ਕੇ ਦੱਸਾਂ ਨਾ ਉਹ ਦੀ ਮਿਹਨਤਾਂ ਕਰਦੇ ਨੇ ਬਰਫਾਂ ਚ ਉੱਥੇ ਕੰਮ ਕਰਦੇ ਆ 20 ਘੰਟੇ ਦੀ ਸ਼ਿਫਟਾਂ ਲਾਉਂਦੇ ਆ ਤੇ ਉਹਨਾਂ ਦੀ ਉਹ ਜਿਹੜੀ ਇੱਥੇ ਵਾਲੀ ਜ਼ਮੀਨ ਆ ਉਹਨੂੰ ਕੋਈ ਆ ਤੁਹਾਡੇ ਵਾਲੀ ਦਾ ਬਲੰਦਾ ਥੋੜੇ ਵਾਲੇ ਨੇ ਅੱਧੀਆਂ ਤੋਂ ਵੱਧ ਦੱਬ ਪਈਆਂ ਨੇ ਆ ਮੇਜੀਟੀਆਂ ਨੇ ਹੈ ਉਹ ਹੈ ਜੀ ਦੇਖਦੇ ਫਿਰਦੇ ਰਹਿੰਦੇ ਨੇ ਕੋਈ ਬੇਲੀ ਜੀ ਹੈਗੀ ਤਾਂ ਦੱਬ ਲੋ ਬਸ ਫੇ ਮੁਰਕੇ ਕੌਣ ਕੱਥੇ ਕੌਣ ਲੜੂਗਾ ਪੰਗਾ ਉਹਨਾਂ ਨਾਲ ਕੌਣ ਲੜੂਗਾ ਜੀ ਉਹਨਾਂ ਨਾਲ ਕੌਣ ਲੜੂਗਾ ਜਦ ਮੈਂ ਕੱਕਜਾਂ ਗੁਬਜਾਂ ਦੀ ਕੰਮ ਹੈ ਨਾਲ ਸਾਰਿਆਂ ਦਾ ਕਭਜੀ ਕੀਤੇ ਹੋਏ ਹਨ ਨੇ ਸੋ ਇਸ ਕਰਕੇ ਇਹਨਾਂ ਤੱਕ ਆਪਾਂ ਸਾਰਾ ਹੁਣ ਸਿਸਟਮ ਆਨਲਾਈਨ ਹੈ ਹੁਣ ਹੋਣੀ ਆਏ ਹੋ ਸਕਦਾ ਸੋ ਜਿਹਦਾ ਹੱਕ ਆ ਉਹਨੂੰ ਮਿਲੂਗਾ ਔਰ ਸਰਕਾਰ ਵੱਲੋਂ ਕੋਈ ਤੁਹਾਡੇ ਵਿਰੁੱਧ ਫੈਸਲਾ ਨਹੀਂ ਲਿਆ ਜਾਊਗਾ ਜਿੰਨੇ ਫੈਸਲੇ ਲੈ ਜਾਣਗੇ ਤੁਹਾਡੇ ਹੱਕ ਚ ਹੀ ਲੈ ਜਾਣਗੇ ਤੁਹਾਨੂੰ ਪੁੱਛ ਕੇ ਲੈ ਜਾਣਗੇ ਤੁਹਾਡੇ ਨਾਲ ਸਲਾਹ ਕਰਕੇ ਲੈ ਜਾਣਗੇ ਲੈ ਕਰ ਲਈਏ ਤੁਸੀਂ ਕਹੋਗੇ ਹਾਂ ਆ ਕਰ ਲਓ ਤਾਂ ਠੀਕ ਹੈ ਹੁਣ ਤੁਸੀਂ ਦੇਖੋ ਮੈਨੂੰ ਕਿ ਸਪਾਂਸਰ ਮਿਲੇ ਬਾਸਰ ਕਿਹਦੇ ਸਪਾਂਸਰੀ ਪਤਾ ਨਹੀਂ ਕਿੱਥੋਂ ਬਾਹਰ ਬਾਹਰ ਖੜੇ ਸੀ ਤੇ ਕਹਿੰਦੇ ਜੀ ਚਲੋ ਆ ਤਾਂ ਸਾਡਾ ਹੋ ਗਿਆ ਜੀ ਅਸੀਂ ਤਾਂ ਪੰਚਾਇਤ ਦੀ ਜਮਾਂਬੰਦੀ ਕਢਾਉਣ ਆਏ ਸੀਗੇ ਨਿਕਲ ਗਏ ਇੱਕ ਤਾਂ ਨਵਾਂਦ ਹੋ ਰਹੀ ਕਹਿੰਦੇ 15 15 16 ਸੋਣਾ ਘੰਟੇ ਬਿਜਲੀ ਆਉਂਦੀ ਹੈ ਜੀ ਕਹਿੰਦੇ ਸੱਚੀ ਮੁੱਚੀ ਮੋਟਰਾਂ ਬੰਦ ਕਰਕੇ ਕਹਿੰਦੇ ਫਿਰ ਜਾਣਾ ਪੈਂਦਾ ਘਰੇ ਵੀ ਯਾਰ ਹੁਣ ਬੱਟਾਂ ਥੋੜੀ ਤੋੜਨੀਆਂ ਨੇ ਕੱਲ ਨੂੰ ਗਾਲਾਂਗੇ ਪਾਣੀ ਇਹ ਆਹੀ ਆਹੀ ਤਾਂ ਕਹਿਆ ਅੱਜ ਤੁਹਾਨੂੰ ਆਹੇ ਹੈ ਜੀ ٹھیک ہے نہرا پا رہے ہیں سات سو کلومیٹر تو میٹر تو زیادہ ابھی کچیاں نران پائپا پاتی تھلے نران دا پانی بھی ورت رہے ہیں ہے جی ہاں اور پہلے اٹھ گھنٹے آپ ٹک کے آ جی دو کانٹے آگے کانٹا ہی نہیں پھر کھا کال مر گیا پھر دو کانٹے آگے پھر ادے کانٹا نہیں آئی پھر کھال مر گیا مطلب وہ ایک بندے نے کل ਵੀਡੀਓ ਆਈ ਨਰਕੋਲੇ ਉਹ ਕਹਿੰਦਾ ਵੀ ਪਹਿਲਾਂ ਮੈਂ ਇਸ ਐਸੇ ਕਹਿਰਾ ਕਿਉਂਕਿ ਕਿੱਲੇ ਕਿੱਲੇ ਦਾ ਪੋਣੇ-ਪੋਣੇ ਕਿੱਲਾ ਕਹਿਰਾ ਹੁੰਦਾ ਝੋਨੇ ਦਾ ਕਹਿੰਦਾ ਪਹਿਲਾਂ ਦੋ ਦਿਨਾਂ ਚ ਪਰਦਾ ਸੀ ਕਹਿੰਦਾ 8-8 ਘੰਟੇ ਪਾ ਕੇ ਫਿਰ ਦੂਜੇ ਦਿਨ ਕੱਦੂ ਕਰਦੇ ਸੀ ਹੈਨਾ ਤੇ ਹੁਣ ਕਹਿੰਦਾ ਕੀ ਹੈ 10-11 ਘੰਟੇ ਆਈਏ 10-11 ਘੰਟੇ ਕਹਿੰਦਾ ਭਰ ਗਿਆ ਲਗਾ ਦੂ ਕਰ ਦਾਂਗੇ ਮੋਟਰ ਬੰਦ ਕਹਿੰਦਾ ਨਾਲੇ ਤਾਂ ਇਹ ਬਿਜਲੀ ਬਚ ਗਈ ਜੀ ਪਹਿਲਾਂ 16 ਘੰਟਿਆਂ ਚ ਪਰਦੇ ਸੁਣ 11 ਚ ਪਰ ਗਿਆ 5 ਘੰਟੇ ਬਿਜਲੀ ਬਚ ਗਈ 5 ਘੰਟੇ ਬਿਜਲੀ ਬੰਦਾ ਮਤਲਬ ਹੈ 5 ਘੰਟੇ ਧਰਤੀ ਚੋਂ ਪਾਣੀ ਵੀ ਨਹੀਂ ਕੱਢਿਆ ਨਾ ਉਹ ਵੀ ਬਚ ਗਿਆ ਜੀ ਠੀਕ ਹੈ ਨਾ ਸੋ ਇਸ ਕਰਕੇ ਇਹ ਟੈਕਨੀਕਲ ਕੱਲਾ ਨੇ ਪਹਿਲਾਂ ਕਿਸੇ ਨੇ ਧਿਆਨ ਨਹੀਂ ਦਿੱਤਾ ਹੁਣ ਆਪਾਂ ਹੁਣ ਤੁਸੀਂ ਸਾਨੂੰ ਜ਼ਿੰਮੇਵਾਰੀ ਦੇ ਦਿੱਤੀ ਨਾ ਅਸੀਂ ਤਾਂ ਕੱਸੀਆਂ ਦੇ ਖਾਲਾਂ ਵਾਲੇ ਆ ਅਸੀਂ ਤਾਂ ਟੋਬੇ ਨੇ ਆ ਟੋਬੇ ਨੇ ਮੱਜਾ ਨਹੀਂ ਪੁੱਛਾ ਫੜ ਕੇ ਤਾਰੀਆਂ ਨਹੀਂ ਲਾਉਂਦੇ ਰਹੇ ਆ ਠੀਕ ਹੈ ਨਾ ਆਪਾਂ ਨੂੰ ਵੱਧ ਕਿਹਨੂੰ ਪਤਾ ਵੀ ਕੀ ਹੁੰਦਾ ਆ ਪਾਣੀ ਦਾ ਵੀ ਇਹੀ ਹੋਇਆ ਸੀਗਾ ਜਦੋਂ ਹਰਿਆਣਾ ਪਾਣੀ ਮੰਗਦਾ ਸੀ ਇਸ ਕਹ ਹੈ ਨਹੀਂ ਆਪਦੇ ਸਿਰਦ ਹੀ ਵਰਤ ਲਿਆ ਉਹਦੋਂ ਮਈ ਚ ਮਿਲੂਗਾ ਵੀ ਮਈ ਤੋਂ ਮਈ ਚ ਆਪ ਦਾ ਸਹਾਰ ਹੁੰਦਾ ਕੋਟਾ ਤੋਂੜਾ ਮਈ ਚ ਮਿਲ ਜੂਗਾ ਤੂੰ ਪਹਿਲਾਂ ਵਰਤ ਲਿਆ ਕਿਉਂ ਵਰਤ ਲਿਆ ਕਹਿੰਦੇ ਪਹਿਲਾਂ ਸਾਨੂੰ ਮਿਲ ਜਾਂਦਾ ਹੁੰਦਾ ਸੀ ਮੈਂ ਕਿਹਾ ਪਹਿਲਾਂ ਵਾਲੇ ਕਲੇ ਜਿਹੜੇ ਤੂੰ ਪਹਿਲਾਂ ਐ ਪਾਣੀ ਦਿੰਦੇ ਹੁੰਦੇ ਸੀ ਅਸੀਂ ਨਹੀਂ ਦਿੰਦੇ ਪਾਣੀ ਹੈ ਕਹਿੰਦੇ ਉਸ ਦਾ ਨੱਕਾ ਵਡਾਂਗੇ ਤੇ ਨੰਗਲ ਜਾ ਕੇ ਰਾਂ ਚੱਕਾਂਗੇ ਮੈਂ ਮੈਂ ਨੰਗਲ ਚਲੇ ਕੇ ਮੈਂ ਕਹਾਂ ਜੋ ਫਿਰ ਕਿਹੜਾ ਹੁੰਦਾ ਇੱਥੇ ਫਿਰ ਠੀਕ ਫਿਰ ਐ ਵੀ ਕਰਨਾ ਪੈਂਦਾ ਹੋਰ ਕੀ ਕਰੀਏ ਫਿਰ ਪਾਣੀ ਪਿੱਛੇ ਬੰਦਾ ਮਾਰ ਦਿੰਨੇ ਆਪਾਂ ਯਾਰ ਮੈਂ ਜਦੋਂ ਜਾਂਦਾ ਸੀ ਕੱਸੀ ਦਾ ਪਾਣੀ ਲਾਉਣ ਸਾਨੂੰ ਸਾਡੇ ਪੰਜ ਕਿਲੇ ਉਸ ਨੱਕੇ ਤੇ ਮਤਲਬ 14-15 ਮਿੰਟ ਮਿੰਦੇ ਸੀ ਇੱਕ ਇੱਕ ਕਿਲੇ ਦੇ ਸਮਝ ਲਓ ਵੀ 70 ਕਿ ਮਿੰਟ ਹੋ ਗਏ 70-75 ਮਿੰਟ ਤੇ ਸਵਾ 12 ਵਜੇ ਵੱਢਣਾ ਸੀ ਰਾਤ ਨੂੰ ਨੇ ਅਗਲੇ ਨੇ ਗਾਂ ਵਾਲੇ ਨੇ ਸਾਡਾ ਸੀਕੀਆਂ ਚੀਜ਼ ਸੀ ਬਕਰ ਤੇ 12 ਵਜੇ ਆ ਜਾਂਦਾ ਸੀ ਉਹ ਪਹਿਲਾਂ ਤਾਂ ਲਿਆ ਕੇ ਗੰਡਾਸਾ ਦਰਦਾ ਸੀ ਇੱਕ ਫਿਰ ਨਾਲ ਕਹੀ ਇੱਕ ਵਾਰੀ ਦੋ ਵਾਰੀ ਤਿੰਨ ਮੈਂ 15 ਸਾਲ ਦਾ ਮੈਂ ਡਰ ਗਿਆ ਜੋ ਆਕਸੀ ਮੈਂ ਮੈਨੂੰ ਕੋਈ ਕਿਦਾਂ ਪੁੱਛ ਲੈ ਮੈਂ ਕਿਹਾ ਬਿਕਰਾ ਯਾਰ ਕਹੀ ਨਾਲ ਤਾਂ ਚੱਲ ਨੱਕਾ ਵੱਢਣਾ ਆ ਨਡਾਸਾ ਕਾਦੇ ਬਤਲੇ ਉਹਨਾਂ ਨੇ ਯਾਰ ਕਹਿੰਦਾ ਕੀ ਪਤਾ ਬਾਈ ਕਈ ਵਾਰੀ ਇੱਕ ਅੱਧੇ ਮਿੰਟ ਦਾ ਵੀ ਰੋਲਾ ਪੈ ਸਕਦਾ ਇੱਥੇ ਉਹ ਮੈਂ ਕਿਹਾ ਭਰਾਵਾ ਤੂੰ 12-10 ਤੇ ਵੱਢ ਲੈ ਕਰ ਮੇਰੀ ਘਰ ਦਿੰਨਾ ਵੱਢਦੀ ਤੂੰ ਆਹ ਦਾ ਹਾਲ ਹਾਤਰੇ ਦੀ ਕਿੱਕ ਮਿੰਟ ਪਿੱਛੇ ਤਾਂ ਫੇ ਲੜਾਈਆਂ ਹੁੰਦੀਆਂ ਨੇ ਜੀ ਫਿਰ ਪਾਣੀ ਦੀ ਕੀਮਤ ਸਾਨੂੰ ਪਤਾ ਨਾ ਜਿਨ੍ਹਾਂ ਨੇ ਖੇਤਾਂ ਜਾ ਕੇ ਨਹਿਰਾ ਮੁਕਦੀਆਂ ਨੇ ਉਹਨਾਂ ਨੂੰ ਕੀ ਪਤਾ ਮੋਗੇ ਕੀ ਹੁੰਦੇ ਨੇ ਬਾਦਲਾਂ ਦੇ ਖੇਤਾਂ 'ਚ ਨਹਿਰਾ ਮੁਕਦੀਆਂ ਨੇ ਜਾ ਕੇ ਜੀ ਰਾਜ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਉਹ ਚੋਂ ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਜ ਜਿੰਨਾ ਜਿਹੜੇ ਮਾ ਕੈਪਟਨ ਹੋੜੀ ਨੇ ਉਹਨਾਂ ਦੇ ਟੁੱਟੇ ਸੋਨੇ ਦੀਆਂ ਨੇ ਉਹਨਾਂ ਨੂੰ ਕੀ ਪਤਾ ਪਾਣੀ ਦੇ ਮੁੱਲ ਕੀ ਹੁੰਦਾ ਜੀ ਇਹ ਤਾਂ ਆਪਾਂ ਨੂੰ ਪਤਾ ਹੀ ਸੋ ਇਸ ਕਰਕੇ ਕਹਿੰਨਾ ਕਿ ਥੋਡੇ ਵਰਗੇ ਆ ਥੋਡੇ ਵਰਗੇ ਰਹਾਂਗੇ ਐਸੀ ਗੱਲ ਦੀ ਨਜ਼ਰ ਆਈ ਜਾਂਦਾ ਵੀ ਲੋਕ ਖੁਸ਼ ਨਹੀਂ ਯਾਰ ਵੀ ਘਟੋ ਘਟ ਕੋਈ ਲਾਂਭਾ ਨਹੀਂ ਆਊਗਾ ਯਾਰ ਇਹ 5 ਸਾਲ ਆਏ ਸੀ ਜਾਂ 10 ਸਾਲ ਦੇ ਨਾਲ ਤੁਸੀਂ ਸਮਝੋ ਵਿਵਾਰ ਦੇਉਂਗੇ ਕਿ ਯਾਰ ਘਟਵੇ 1 ਰੁਪਏ ਦਾ ਇਲਜ਼ਾਮ ਨਹੀਂ ਲੱਗ ਸਾਡੇ ਤੇ ਕਿ ਘਟਵੇ ਨਿਆਰੇ ਲਿਆ ਤੇ ਬੋਟ ਪਾਉਣ ਦਾ ਨਿਆਰਾ ਆ ਗਿਆ ਪਹਿਲਾਂ ਅਨੇ ਤਾਂ ਯਾਰ ਖਾਈ ਦੇ ਲੁੱਟੀ ਦੇ ਹਨਾ ਤੋ ਤੁਸੀਂ ਫਿਰ ਉਹਨਾਂ ਨੂੰ ਪਾਈ ਮੈਂ ਬਾਰਮੀ ਕਰਤਾ ਜੀ ਤੁਹਾਨੂੰ ਮੌਕਾ ਮਿਲਿਆ ਸੋ ਬਹੁਤ ਬਹੁਤ ਧੰਨਵਾਦ ਤੁਹਾਨੂੰ ਬਹੁਤ ਜਿਆਦਾ ਹੈ ਜੀ ਹੈ ਜੀ ਜੀ 19000 ਕਿਲੋਮੀਟਰ ਸੜਕਾਂ ਦਾ ਬਜਟ ਪਾਸ ਕਰਤਾ ਜੀ ਹਰੇਕ ਮਲੇ ਨੂੰ ਪੁੱਛ ਲਿਆ ਵੀ ਤੂੰ ਪਹਿਲਾਂ ਮੇਨ ਸੜਕ ਜਿਹੜੀ ਪਿੰਡ ਨੂੰ ਜੋੜਦੀ ਆ ਉਹਦਾ ਦੱਸ ਦੇ ਪਹਿਲਾਂ ਉਹਨੂੰ ਠੀਕ ਕਰਾਂਗੇ ਨਾਲ ਠੇਕੇਦਾਰਾਂ ਨਾਲ ਵੀ ਮੀਟਿੰਗ ਕਰ ਲਈ ਮੈਂ ਇਹ ਉਹਨਾਂ ਨੇ ਕੀਤਾ ਹੋਇਆ ਆਪਾਂ ਕਰਾਂਗੇ ਠੀਕ ਠੀਕ ਕਰਾਂਗੇ ਠੀਕ ਕਰਾਂਗੇ ਠੇਕੇਦਾਰਾਂ ਨਾਲ ਵੀ ਮੀਟਿੰਗ ਕਰ ਲਈ ਜਿਹੜੇ ਜਿਹੜੇ ਸੜਕਾਂ ਦੇ ਠੇਕੇਦਾਰ ਆ ਵੀ ਭਾਈ ਟੈਂਡਰ ਤੁਹਾਨੂੰ ਹੀ ਮਿਲੂਗਾ ਪੰਜਾਬ ਦੇ ਸਾਰੇ ਬੁਲਾ ਲਿਆ ਸੀ ਵੀ ਜੇ ਕਿਤੇ ਤੁਹਾਨੂੰ ਕੋਈ ਰਿਸ਼ਵਤ ਨਹੀਂ ਲਊਗਾ ਤੁਹਾਡੇ ਤੋਂ ਅਫਸਰ ਕੋਈ ਆਪਦਾ ਹਿੱਸਾ ਨਹੀਂ ਭਾਲੂਗਾ ਜੇ ਸੜਕ 'ਚ ਮਟੀਰੀਅਲ ਘਟੀਆ ਲਾਤਾ ਸੜਕ ਟੁੱਟ ਗਈ ਤਾਂ ਦੁਬਾਰਾ ਜ਼ਿੰਦਗੀ ਤੁਹਾਨੂੰ ਟੈਂਡਰ ਨਹੀਂ ਮਿਲੂਗਾ ਤੇ ਨਾਲੇ ਬਲੈਕਲਿਸਟ ਕਰਾਂਗੇ ਨਾਲੇ ਜੁਰਮਾਨਾ ਪਾਵਾਂਗੇ ਔਰ ਪਿੰਡ ਦੀ ਪੰਚਾਇਤ ਤੋਂ ਪਿੰਡ ਦੇ ਸਰਪੰਚ ਤੋਂ ਪੰਚਾਇਤ ਤੋਂ ਅਸੀਂ ਪਹਿਲਾਂ ਇਹਨੂੰ ਅਸੀਂ ਲਵਾਂਗੇ ਵੀ ਸੜਕ ਵਧੀਆ ਕੁਆਲਿਟੀ ਦੀ ਬਣੀ ਹੈ ਨਾ ਵੀ ਹਾਂ ਸਾਡੇ ਵੱਲੋਂ ਪਾਸ ਹੈ ਤਾਂ ਉਹਦੇ ਪੈਸੇ 릴 ਕਰਾਂਗੇ ਜੀ ਤਾਂ ਕਿ ਲੋਕ ਦੱਸਣ ਜਿਨ੍ਹਾਂ ਨੇ ਉੱਤੋਂ ਹੀ ਲੰਘਣਾ ਸੜਕਾਂ ਦੇ ਉੱਤੋਂ ਦੀ ਹੂੰ ਹੁਣ ਅਜੀ ਮੈਨੂੰ ਇੱਕ ਵਾਰ ਦਾ ਇਨਚਾਰਜ ਲਗਾ ਕਾਂ ਵਾਲੀ ਪਾਰਟੀ ਤੋਂ ਮੈਨੂੰ ਬੜੇ ਜਿਆਦਾ ਫੋਨ ਆਉਂਦੇ ਕਿ ਮੈਂ ਇੰਕਾ ਲਿਆ ਜਿਹੜਾ ਮੇਰਾ ਮੇਰੇ ਨਾਲ ਜਾ ਰਿਹਾ ਸੀ ਇਹ ਨਹੀਂ ਆਮ ਲੋਕਾਂ ਦੇ ਖੱਤਸਾਬੀ ਜਿਹੜੀ ਉਹ ਨਹੀਂ ਘਟਾਈ ਕਿ ਜਿਹੜੇ ਹੱਡਰ ਕੇ ਮੋਟ ਬਾੜ ਜਿੱਦਾਂ ਮੇ ਜਾਵਣੇ ਨੇੜੇ ਬਾਅਦ ਮੈਂ ਕਿੰਦੇ ਜਾ ਕੇ ਹਸਪਤਾਲ ਦੇ ਰੋਮਾਂ ਪੇਡਾ ਹੂੰ ਦੇ ਵੀ ਪਹਿਲਾਂ ਤਾਂ ਪਿੰਡ ਚੋਂ ਜਥੇਦਾਰ ਭਾਲਣਾ ਪੈਂਦਾ ਸੀ ਵੀ ਜਥੇਦਾਰ ਨਾਲ ਲੈ ਕੇ ਜਾਣਾ ਤੇ ਜਥੇਦਾਰ ਗਾ ਉਹ ਚੱਲਾਵੇ ਚੱਲਾਵੇ ਅਗਲੇ ਗੁਦਵਾਨੂ ਚੱਲਾਂਗੇ ਫਿਰ ਨਾਲ ਵੱਲ ਹੋਈ ਆ ਗੱਲ ਪ੍ਰਧਾਨ ਜੀ ਨਾਲ ਚੰਡੀਗੜੀ ਚਲਦੇ ਆਂ ਲੈ ਚੰਡੀਗੜ੍ਹ ਕੱਢ ਲੈ ਫਿਰ ਗੱਡੀ ਸੁਮੋ ਕਰ ਲਈ ਚੰਡੀਗੜ੍ਹ ਬਾਤ ਇੱਕ ਸੱਚ ਦਾ 7000 ਦਾ ਤੇਲ ਲੱਗੂ ਹੈਨਾ ਫਿਰ ਪ੍ਰਧਾਨ ਉੱਥੇ ਜਾ ਬਲ ਤੁਸੀਂ ਬਾਹਰ ਬੈਠੋ ਮੈਂ ਗੱਲ ਕਰਕੇ ਆਉਣਾ ਪ੍ਰਧਾਨ ਜੀ ਨਾਲ ਅਜਿਨਾਂ ਦਾ ਨਾਮ ਲੈਨੇ ਸੁਗੀ ਬਦਲ ਹੋਰੀ ਉਹ ਅੰਦਰ ਅੰਦਰ ਜਾ ਕੇ ਅੰਦਰੋਂ ਬੰਗਾਂ ਘੜ ਕੇ ਮੋੜਦੇ ਤੂੰ ਕਿਧਰ ਮੂੰ ਚੱਕਰ ਹੋਇਆ ਚੱਲ ਬਾਰ-ਬਾਰ ਕਰਨ ਲੱਗੀ ਹੋ ਗਈ ਗੱਲ ਉਹ ਕਹਿੰਦਾ ਚੱਕ ਹੋ ਜਾਂਦਾ ਮ ਹੋ ਗਿਆ ਤੁਹਾਡਾ ਤੇ ਰੋਕ ਲਓ ਫਿਰ ਇਥੇ ਚੰਡੀਗੜ੍ਹੀ ਰੋਕ ਲਓ ਇਥੇ ਥੋੜਾ ਸਸਤਾ ਹੈ ਸਮਾਨ ਹੈ ਨਾ ਤੇ ਹੋ ਰੋਕ ਲਓ ਫਿਰ ਇਥੇ ਗਾਂ ਬਟਾ ਦਾ ਬਾਹੂਗਾ ਉੱਥੇ ਖਾਵਾਂਗੇ ਉਟੀ ਫਿਰ ਤੇ ਕਰ ਕਰਾ ਕੇ 10000 ਪੈਂਦਾ ਸੀ ਗੀ 10000 ਚ ਇੱਕ ġੇੜਾ ਪੈਂਦਾ ਸੀ ਕੰਮ ਪਤਾ ਨਹੀਂ ਹੋ ਪਤਾ ਨਹੀਂ ਨਾ ਆ ਆਸਿਆ ਪੈਂਦਾ ਇਥੇ ਕੋ ਉਹ ਤਾਂ ਹੀ ਉਹ ਤਾਂ ਖੜਦੇ ਨੇ ਆਲੇ-ਦਾਲੇ ਉਹ ਸੁਬੀ ਬਲਦੇ ਆਲੇ ਨਹੀਂ ਖੜੇ ਹੁੰਦੇ ਜੰਗਦਾਰ ਉਹਨਾਂ ਨੇ ਕੋਕ ਅਖਰੀ ਦੇਖਣਾ ਹੁੰਦਾ ਅਬੀ ਕੀ ਕਹਿੰਦਾ ਲੀਡਰ ਉਹਨੇ ਇੰਦੇ ਖੜਾਉਂਦੇ ਸਾ ਕਿੱਥੇ ਲਊਗਾ ਜਕਾਰਾ ਛੱਡਾਂਗੇ ਬਸ ਕਈ ਵਾਰੀ ਗੱਲ ਵੀ ਨਹੀਂ ਜਕਾਰੇ ਵਾਲੇ ਉਹਨੂੰ ਚੱਕ ਲੁੰਦੇ ਆ ਬਸ ਹਾਂ ਵਾਹ ਬੰ ਵੀਡੀਓ ਚ ਆ ਜਾਂਦੇ ਨੇ ਹੋਰ ਦੁਹੋਂ ਲੱਗ ਜਾਂਦੇ ਪੁਰਸਾਂ ਦੇ ਕੋਈ ਨਾਲ ਖੜਦੇ ਆ ਨਾਲ ਖੜੇ ਜਿਵੇਂ ਮਾਗਰ ਖੜਦੇ ਆ ਐ ਐ ਇੰਨਾ ਚੱਕਰਾਂ ਚ ਲੁੱਟੇ ਗਏ ਨੇ ਜੀ ਸੋ ਇਸ ਕਰਕੇ ਵੀ ਇਹ ਕੰਮ ਬੰਦਾ ਸਾਰਿਆਂ ਨੂੰ ਅਸੀਂ ਬਣਦਾ ਰਿਕਾਰਡ ਦੇਵਾਂਗੇ ਜਿਹਦੀ ਪੰਜਾਬ ਦੇ ਵਿੱਚ ਵੋਟ ਹੈ ਜਿਹਦੇ ਕੋਲ ਆਧਾਰ ਕਾਰਡ ਹੈ ਜਿਹੜਾ ਪੰਜਾਬ ਦਾ ਨਾਗਰਿਕ ਹੈ ਉਹਦਾ ਉਨਾ ਹੀ ਹੱਕ ਹੈ ਜਿੰਨਾ ਕਿਸੇ ਮੰਤਰੀ ਦਾ ਜਿੰਨਾ ਕਿਸੇ ਸੰਤਰੀ ਦਾ ਜਿੰਨਾ ਕਿਸੇ ਅਫਸਰ ਦਾ ਬਦੌਲਤ ਹੈ ਦੋਨੇ ਹੱਥ ਉੱਪਰ ਕਰਕੇ ਦੋ ਨਾਰੇ ਲਾ ਦਿਓ ਇਨਕਲਾਬ ਜਿੰਦਾਬਾਦ ਬੋਲੇ ਸੋਨਿਹਾਲ ਸੋਨਿਹਾਲ ਬਹੁਤ ਬਹੁਤ ਧੰਨਵਾਦ ਜਿੰਦਾਬਾਦ ਰਹੋ ਆਬਾਦ ਰਹੋ ਜਿਉਂਦੇ ਵੱਸਦੇ ਰਹੋ ਔਰ ਐਸੇ ਤਰੀ ਮਿਲਦੇ ਰਹਿਵਾਂਗੇ ਬਹੁਤ ਬਹੁਤ ਮਿਹਰਬਾਨੀ